ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਸਰਹੱਦੀ ਪਿੰਡ ਖਾਲੜਾ ਦੇ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਜੀ ਵਿਖੇ ਸਰਕਾਰ ਵੱਲੋਂ ਜਿਹੜਾ ਹੀ 15 ਅਗਸਤ ਨੂੰ ਸੰਬੰਧਿਤ ਜਿਹੜਾ ਇੱਕ ਨੁੱਕੜ ਨਾਟਕ ਪੰਜਾਬ ਦੀ ਆਵਾਜ਼, ਪੰਜਾਬ ਦੀ ਕਲਾ ਰੰਗ ਦੇ ਮੰਚ ਤੇ ਪੇਸ਼ ਕੀਤਾ ਗਿਆ, ਜਿਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਏ ਪੂਰਨੇ ਦੇ ਚੱਲਣ ਦਾ ਜਿਹੜਾ ਸੰਦੇਸ਼ ਦਿੱਤਾ, ਉੱਥੇ ਹੀ ਵਾਤਾਵਰਨ ਨੂੰ ਬਚਾਉਣ ਲਈ ਜਿਹੜੇ ਬਹੁਤ ਸੋਹਣੇ ਮੈਸੇਜ ਦਿੱਤੇ। ਉੱਥੇ ਹੀ ਪਿੰਡ ਖਾਲੜਾ ਦੇ ਬੰਜਾਰ ਜਿਹੜੀ ਹੈ ਪੰਚਾਇਤ ਦੇ ਸਰਪੰਚ ਗੁਰਜੀਤ ਸਿੰਘ ਤੇ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਤੇ ਹੋਰ ਜਿਹੜੇ ਪਤਵੰਤੇ ਮੋਹਤਬਰ ਪਿੰਡ ਦੇ ਲੋਕ ਜਿਹੜੇ ਉੱਥੇ ਸ਼ਮੂਲੀਅਤ ਕੀਤੀ ਤੇ ਉੱਥੇ ਜਿਹੜਾ ਮੈਸੇਜ ਨੂੰ ਸੁਣਿਆ ਤੇ ਪ੍ਰਣ ਕੀਤਾ ਕਿ ਅਸੀਂ ਵਾਤਾਵਰਨ ਨੂੰ ਬਚਾਵਾਂਗੇ। ਤੇ ਬਹੁਤ ਸੋਹਣਾ ਸੰਦੇਸ਼ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।
ਦੀ ਗੱਲ ਆਈ ਕਿੱਥੋਂ?
ਪੰਜਾਬ ਨੇ ਹਿੰਦੁਸਤਾਨ ਨੂੰ ਸਿਖਾਇਆ ਹੈ ਏਕੇ 'ਚ ਰਹਿਣਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਸਭ ਇੱਕ ਰੱਬ ਦੇ ਬੰਦੇ ਨੇ।
ਬਿਲਕੁਲ ਸਹੀ ਕਿਹਾ ਹਰਮਨ ਨੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ 1947 ਵਿੱਚ ਪਾਕਿਸਤਾਨ ਨੇ ਪੰਜਾਬ ਨੂੰ ਵੰਡਿਆ ਸੀ। ਫਿਰ 1971 ਵਿੱਚ ਲੜਾਈ ਹੋਈ, ਜਿਹਦੇ ਨਾਲ ਪੰਜਾਬ ਵਿੱਚ ਬਹੁਤ ਨੁਕਸਾਨ ਹੋਇਆ। ਪਰ ਸਾਡੇ ਪੰਜਾਬੀਆਂ ਨੇ ਹਮੇਸ਼ਾ ਆਪਣੀ ਮਿੱਟੀ, ਆਪਣੇ ਲੋਕਾਂ ਨੂੰ ਇੱਕੋ ਧਾਗੇ ਵਿੱਚ ਪਰੋ ਕੇ ਰੱਖਿਆ ਹੈ।
ਇਸ ਸਕੀਮਾਂ ਦਾ ਕੋਈ ਫਾਇਦਾ ਨਹੀਂ, ਪੈਸੇ ਕਦੇ ਵੀ ਟਾਈਮ ਤੇ ਨਹੀਂ ਮਿਲਦੇ।
ਓਏ, ਤੂੰ ਬਹੁਤਾ ਨਾ ਬੋਲ। ਤੈਨੂੰ ਕੀ ਪਤਾ ਓਏ ਕਿ ਜਿਹੜੀਆਂ ਦਲਿਤ ਭਰਾਵਾਂ ਨੂੰ ਸਕੀਮਾਂ ਮਿਲ ਰਹੀਆਂ ਨੇ, ਉਹ ਤਾਂ ਨਿਰੀਆਂ ਗੇਮ ਚੇਂਜਰ ਨੇ। ਹਰਮਨ, ਜ਼ਰਾ ਦੱਸ ਇਹਨੂੰ ਵੀ ਤੇਰੀ ਸਕਾਲਰਸ਼ਿਪ ਕਿੱਥੋਂ ਆਈ ਆ?
ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਤੋਂ।
ਹਾਂਜੀ, ਜਿਹੜੀ ਆ ਸਕੀਮ ਆ ਨਾ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਤਾਂ ਤੁਹਾਡੇ ਬੱਚੇ ਮੁਫਤ ਵਿੱਚ ਪੜ੍ਹ ਸਕਦੇ ਨੇ। ਪ੍ਰੀ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਨਾਲ ਦਲਿਤ ਭਰਾਵਾਂ ਦੇ ਕਈ ਬੱਚੇ 9th, 10th ਵਿੱਚ ਡ੍ਰੌਪ ਆਊਟ ਹੋਣ ਤੋਂ ਬਚੇ ਆ। ਤੇ ਇੱਕ ਹੋਰ ਬੜੀ ਧਿਆਨ ਦੇਣ ਯੋਗ ਗੱਲ ਹੈ, ਉਹ ਹੈ ਸ੍ਰੇਸ਼ਟ ਸਕੀਮ, ਜਿਹਦੇ ਨਾਲ ਪ੍ਰਾਈਵੇਟ ਸਕੂਲਾਂ ਵਿੱਚ ਵੀ ਦਲਿਤ ਭਰਾਵਾਂ ਦੇ ਬੱਚੇ, ਸਕੀਮ ਆ, ਇਹਦੇ ਨਾਲ ਦਲਿਤ ਭਰਾਵਾਂ ਦੇ ਬੱਚਿਆਂ ਨੂੰ ਮੁਫਤ ਵਿੱਚ ਪ੍ਰਾਈਵੇਟ ਸਕੂਲਾਂ 'ਚ ਸਿੱਖਿਆ ਮਿਲ ਸਕਦੀ ਹੈ। ਕਰਨਾ ਕੀ ਆ? ਵੇਖੋ, ਜਿਹੜਾ ਪ੍ਰਾਈਵੇਟ ਸਕੂਲਾਂ 'ਚ ਇੰਨੇ ਇੰਨੇ ਖਰਚੇ ਹੁੰਦੇ ਆ, ਕੋਈ ਖਰਚਾ ਨਹੀਂ ਹੋਣਾ, ਬਿਲਕੁਲ ਮੁਫਤ ਵਿੱਚ ਪੜ੍ਹਾਈ ਹੋ ਸਕਦੀ ਹੈ। ਯਾਨੀ ਕਿ ਹੁਣ ਸਾਡੇ ਬੱਚੇ ਵੀ IIT, IIM ਜਾ ਸਕਦੇ ਆ।
ਵਾਹ ਮੈਮ, ਇਹ ਤਾਂ ਬਹੁਤ ਵਧੀਆ ਗੱਲ ਹੈ।
ਦੀਦੀ, ਮੈਂ ਵੀ ਨੈਸ਼ਨਲ SC ਤੇ ST scheme ਤੋਂ ਫਾਇਦਾ ਚੁੱਕਿਆ ਹੈ। ਨੈਸ਼ਨਲ SC, ST ਤੇ PM ਹੱਬ ਨੇ ਮੇਰੀ ਟੇਲਰਿੰਗ ਦੀ ਦੁਕਾਨ ਖੋਲ੍ਹ ਦਿੱਤੀ ਹੈ।
ਪ੍ਰੀਤੀ, ਤੇਰੀ ਦੁਕਾਨ? ਬੈਂਕ ਨੇ ਲੋਨ ਦਿੱਤਾ? ਦਲਿਤ ਲੋਕਾਂ ਨੂੰ ਬੈਂਕ ਵਾਲੇ ਲੋਨ ਦੇਣ ਤੋਂ ਪਹਿਲਾਂ ਕੁਝ ਗਿਰਵੀ ਰਖਵਾਉਂਦੇ ਨੇ।
ਸਰਪੰਚ ਗੁਰਜੀਤ ਸਿੰਘ, ਪਿੰਡ ਖਾਲੜਾ ਤੋਂ। ਇੱਕ ਪੰਜਾਬ ਕਲਾ ਰੰਗਮੰਚ ਵੱਲੋਂ ਇੱਕ ਕੋਰੀਓਗ੍ਰਾਫੀ ਕੀਤੀ ਗਈ ਆ, ਜਿਸ ਦੇ ਵਿੱਚ ਇੱਕ ਗੌਰਮੈਂਟ ਵੱਲੋਂ ਮੈਸੇਜ ਦਿੱਤਾ ਗਿਆ ਵਾ। ਇਹਨਾਂ ਵੱਲੋਂ ਜਿਹੜਾ ਗੌਰਮੈਂਟ ਦਾ ਮੈਸੇਜ ਸੀ ਕਿ ਜਿਹੜੀਆਂ ਐਗਰੀਕਲਚਰ ਦੇ ਸੰਬੰਧਿਤ ਜਿੰਨੀਆਂ ਵੀ ਪਾਲਿਸੀਆਂ ਹੈ ਜਾਂ ਐਜੂਕੇਸ਼ਨ ਦੇ ਸੰਬੰਧਿਤ ਹੈਗੀਆਂ ਦਲਿਤ ਪਰਿਵਾਰਾਂ ਵਾਸਤੇ, ਉਹਨਾਂ ਵਾਸਤੇ ਉਹਨਾਂ ਨੂੰ ਜਾਗਰੂਕ ਕੀਤਾ ਗਿਆ। ਤੇ ਇੱਕ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋ ਸਿੱਖਿਆ ਸੀ, ਉਹਦੇ ਆਧਾਰ 'ਤੇ ਕੁਝ ਸਿੱਖਿਆਵਾਂ ਜਿਹੜੀਆਂ ਕਿ ਉਹ ਪਬਲਿਕ ਦੇ ਨਾਲ ਸ਼ੇਅਰ ਕੀਤੀਆਂ ਗਈਆਂ। ਸੋ ਆਸ ਕਰਦੇ ਹਾਂ ਕਿ ਇਹੋ ਜਿਹੇ ਰੰਗਮੰਚ ਜਿਹੜੇ ਪ੍ਰੋਗਰਾਮ ਹੁੰਦੇ ਰਹਿਣ ਤੇ ਬਹੁਤ ਵਧੀਆ ਗੱਲ ਹੈ ਪੰਜਾਬ ਵਾਸਤੇ।
ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਦਲਜੀਤ ਸੋਨਾ ਹੈ।
ਇਹ ਕੀ ਜਿਹੜਾ ਤੁਸੀਂ ਪ੍ਰੋਗਰਾਮ ਲਿਖਿਆ, ਕਾਹਦਾ ਮੈਸੇਜ ਦੇ ਰਹੇ ਜੋ ਪੰਜਾਬ ਭਰ?
ਇਹ ਜੀ ਸਰਕਾਰ ਦੀਆਂ, ਸੈਂਟਰ ਗੌਰਮੈਂਟ ਦੀਆਂ ਸਕੀਮਾਂ ਜਿਹੜੀਆਂ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਯਤਨ ਹੈ। ਅਸੀਂ ਕਿਸਾਨੀ ਕਿਸ ਤਰ੍ਹਾਂ ਕਰਨੀ ਉਹਦੇ ਬਾਰੇ, ਕੁਝ ਜਿਹੜੇ ਨਸ਼ਿਆਂ ਦੇ ਵਿੱਚ ਫਸੇ ਨੌਜਵਾਨ ਉਹਨਾਂ ਨੂੰ ਬਚਾਉਣ ਬਾਰੇ, ਕੁਝ ਇਹੋ ਜਿਹੀਆਂ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਉਹ ਲੋਕਾਂ ਤੱਕ ਪਹੁੰਚਾਉਣ ਬਾਰੇ ਇੱਕ 15 ਅਗਸਤ 'ਤੇ ਸਪੈਸ਼ਲ ਇਹ ਪ੍ਰੋਗਰਾਮ ਸਰਕਾਰ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਅਸੀਂ ਸਾਡੀ ਟੀਮ ਨੂੰ ਉਹਨਾਂ ਨੇ ਹਾਇਰ ਕੀਤਾ ਹੈ ਕਿ ਤੁਸੀਂ ਪਿੰਡਾਂ ਪਿੰਡਾਂ ਜਾਣਾ ਹੈ। ਅਸੀਂ ਅੱਜ ਤਿੰਨ ਪਿੰਡਾਂ ਦੇ ਵਿੱਚ ਜਿਹੜਾ ਇਹਨੂੰ ਕਰ ਰਹੇ ਹਾਂ ਪਰਫਾਰਮੈਂਸ। ਅੱਜ ਸੈਕਿੰਡ ਪਿੰਡ ਹੈ, ਹੁਣ ਇੱਕ ਪਿੰਡ ਹੋਰ ਜਾ ਰਹੇ ਹਾਂ ਅਸੀਂ।
ਇਹ 15 ਦਿਨ ਤਰੀਕ ਕਰਕੇ, 15 ਅਗਸਤ ਕਰਕੇ ਕਿ ਜਾਂ ਅੱਗੇ ਵੀ ਜਿਹੜਾ ਪ੍ਰੋਗਰਾਮ ਚੱਲ?
ਵੈਸੇ ਵੀ ਇਹਨਾਂ ਦੀ ਸਰਕਾਰ ਦੀ ਸਕੀਮ ਹੈ ਕਿ ਇਹ ਅਜੇ ਸਿਰਫ ਇੱਕ ਟਰਾਇਲ ਹੈ, ਇਸ ਤੋਂ ਬਾਅਦ ਹੋਰ ਪਿੰਡਾਂ 'ਤੇ ਵੀ ਜਾਣਗੇ, ਤਾਂ ਜੋ ਜਿਹੜੇ ਲੋਕਾਂ ਨੂੰ ਪਤਾ ਨਹੀਂ ਲੱਗਦੀਆਂ ਸਰਕਾਰ ਦੀਆਂ ਇੰਨੀਆਂ ਸਕੀਮਾਂ ਆਉਂਦੀਆਂ ਨੇ, ਇੰਨੇ ਇੰਨੇ ਸਰਕਾਰ ਫੈਸਿਲਿਟੀਆਂ ਦੇ ਰਹੀ ਹੈ, ਉਹ ਲੋਕਾਂ ਤੱਕ ਪਹੁੰਚਦੀਆਂ ਨਹੀਂ, ਉਹਨਾਂ ਨੂੰ ਪਹੁੰਚਾਇਆ ਜਾਵੇ ਤਾਂ ਕਿ ਹਰ ਕੋਈ ਇਹਦਾ ਫਾਇਦਾ ਲੈ ਸਕੇ।